ਜੀ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਯਾਰ ਬੇਲੀ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੌਂਗੋਵਾਲ ਸ਼ਹਿਰ, ਲੌਂਗੋਵਾਲ ਫੌਜੀ ਕਾਰ ਬਾਜ਼ਾਰ ਦੇ ਉੱਪਰ ਖੜੇ ਆ। ਅੱਜ ਕੱਲੀ ਕੱਲੀ ਗੱਡੀ ਦੀ ਦੇਵਾਂਗੇ ਡਿਟੇਲ। ਫੌਜੀ ਬਾਈ ਕੋਲੇ ਕਈ ਗੱਡੀਆਂ ਆਈਆਂ ਖੜੀਆਂ ਨੇ ਤੇ ਇਹ ਤੁਹਾਨੂੰ ਕੱਲੀ ਕੱਲੀ ਗੱਡੀ ਦੀ ਡਿਟੇਲ ਪੂਰੀ ਦੇਵਾਂਗੇ ਤੇ ਬਣੇ ਰਹੋ ਵੀਡੀਓ ਨਾਲ। ਚੈਨਲ ਨੂੰ ਮੇਰਾ ਭਰਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕੀ ਹਾਲ ਹੈ ਜੀ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਠੀਕ ਆ ਜੀ। ਠੀਕ ਆ ਜੀ।
ਬਾਕੀ ਆਪਣੇ ਕੋਲੇ ਬਿਲਕੁਲ ਨਵਾਂ ਸਟਾਕ ਆਇਆ ਹੋਇਆ।
ਹਾਂਜੀ।
ਸੰਡੇ ਨੂੰ ਸੇਲ ਵੀ ਲਾਈ ਸੀ ਕੱਲ, ਤੇ ਹਰੇਕ ਸੰਡੇ ਹੁਣ ਸੇਲ ਲਾਇਆ ਕਰਾਂਗੇ ਕਿਉਂਕਿ ਕੱਲ ਵਾਲੀ ਆਪਣੀ ਸਕਸੈਸਫੁਲ ਰਹੀ ਹੈ।
ਅੱਛਾ ਜੀ। ਠੀਕ ਆ ਜੀ। ਤੇ ਆਪਣੇ ਕੋਲ ਕੁੱਲ ਕਿੰਨੀਆਂ ਗੱਡੀਆਂ ਜੀ ਅੱਜ?
ਗੱਡੀਆਂ ਆਪਣੇ ਕੋਲੇ ਅੱਜ ਵੀਹ ਕੁ ਖੜੀਆਂ ਨੇ ਤੇ ਰੋਜ਼ ਲਗਭਗ ਵੀਹ ਤੋਂ ਪੱਚੀ ਹੁੰਦੀਆਂ ਕਾਰਾਂ।
ਠੀਕ ਆ ਜੀ। ਠੀਕ ਆ, ਆਉਂਦੀਆਂ ਹੀ ਰਹਿੰਦੀਆਂ ਨੇ ਜੀ।
ਹਾਂ, ਡੇਲੀ।
ਠੀਕ ਆ ਜੀ। ਕਿੱਥੋਂ ਇੱਥੋਂ ਸਟਾਰਟ ਕਰੀਏ ਜੀ ਪਹਿਲੀ ਗੱਡੀ ਤੋਂ?
ਇਹ ਤੋਂ ਸਟਾਰਟ ਕਰਦੇ ਹਾਂ। ਡੀਜ਼ਲ ਵਾਲੀ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ
ਡੀਜ਼ਲ ਦੋ ਹਜ਼ਾਰ ਤੇਰਾਂ।
ਤੇ ਕਾਰ ਹੈ ਬਿਲਕੁਲ ਓਕੇ।
ਠੀਕ ਆ ਜੀ।
ਐਨ ਓ ਸੀ ਇਹਦਾ ਮਿਲ ਜੂਗਾ ਜਿਹੜੇ ਜ਼ਿਲ੍ਹੇ ਦਾ ਕਹੋਗੇ।
ਠੀਕ ਆ ਜੀ।
ਔਰ ਜਿਹੜਾ ਕਾਰ ਦਾ ਰੇਟ ਹੈ ਉਹ ਹੈਗਾ ਦੋ ਲੱਖ ਪੈਂਤੀ ਹਜ਼ਾਰ।
ਹੂੰ ਅੱਛਾ ਜੀ।
ਆਜੋ ਤੁਹਾਨੂੰ ਦਿਖਾ ਦਿੰਦੇ ਹਾਂ, ਅਲੋਏ ਵੀਲ ਲੱਗੇ ਹੋਏ ਆ।
ਇੱਕ ਮਿੰਟ, ਹਾਂਜੀ।
ਅਲੋਏ ਵੀਲ ਲੱਗੇ ਨੇ ਜੀ।
ਹਾਂਜੀ।
ਐਵਰੇਜ ਵੀਹ ਬਾਈ ਦੀ ਆਰਾਮ ਨਾਲ ਦਿੰਦੀ ਹੈ।
ਠੀਕ ਆ ਜੀ।
ਔਰ ਇੰਟੀਰੀਅਰ ਤੋਂ ਤੁਸੀਂ ਦੇਖੋਗੇ ਸਕਰੀਨ ਲੱਗੀ ਹੋਈ ਹੈ ਅੰਦਰ। ਔਰ ਸੀਟ ਕਵਰ ਵਧੀਆ ਲੈਦਰ ਦੇ ਲੱਗੇ ਹੋਏ ਨੇ, ਟਾਇਰ ਓਕੇ ਨੇ।
ਠੀਕ ਆ ਜੀ। ਠੀਕ ਆ ਜੀ।
ਇੰਜਣ ਤੇ ਗੇਅਰ ਦੀ ਗਾਰੰਟੀ ਆਪਣੀ ਛੇ ਮਹੀਨਿਆਂ ਦੀ ਪ੍ਰੋਪਰ ਹੁੰਦੀ ਹੈ। ਕੋਈ ਵੀ ਦਿੱਕਤ ਹੁੰਦੀ ਹੈ, ਅਸੀਂ ਫ੍ਰੀ ਆਫ ਕਾਸਟ ਕਰਕੇ ਦਿੰਦੇ ਹਾਂ ਕਾਰ ਦਾ।
ਠੀਕ ਆ ਜੀ। ਠੀਕ ਆ ਜੀ।
ਔਰ ਗੱਡੀ ਓਰੀਜਨਲ ਹੈ, ਮਾੜੀਆਂ ਮੋਟੀਆਂ ਕਲਮਾਂ ਜਾਂ ਸਕ੍ਰੈਚ ਤਾਂ ਹੈਗੇ ਨੇ, ਸ਼ੀਸ਼ੇ ਵਗੈਰਾ ਸਾਰੇ ਨਾਲ।
ਠੀਕ ਆ ਜੀ। ਕਿਹੜੀ ਕਾਰ ਆ ਜੀ ਇਹ? I twenty?
I twenty.
I twenty. ਤੇ ਇਹਦਾ ਮੁੱਲ ਵਾੜੀ?
ਇਹ ਹੈਗੀ ਆਪਣੀ ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ, ਜਿਹਦੇ 'ਚ ਜੇ ਤੁਸੀਂ ਲੋਨ ਕਰਵਾਉਣਾ ਇੱਕ ਸੱਤਰ ਕੁ ਦਾ ਲੋਨ ਹੋ ਜਾਊਗਾ।
ਲੋਨ ਇੱਕ ਸੱਤਰ ਦਾ ਹੋ ਜੂਗਾ ਆਈ ਟਵੰਟੀ ਹੈ।
ਹਾਂਜੀ,
ਤੇ ਮਾਡਲ ਕਿੰਨੀ ਦੱਸਿਆ ਸੀ?
ਮਾਡਲ ਹੈ ਤੇਰਾਂ, ਦੋ ਹਜ਼ਾਰ।
ਤੇਰਾਂ ਮਾਡਲ। ਠੀਕ ਆ ਜੀ। ਗੱਡੀ ਘੁੰਮ ਕੇ ਦਿਖਾ ਦਿੰਦੇ ਤੁਹਾਨੂੰ ਚਾਰ ਚੁਫੇਰਿਓਂ। ਤੇ
ਬਾਕੀ ਆਪਣੀ ਜਿਹੜੀ ਗਾਰੰਟੀ ਹੈ ਪੂਰੀ ਹੋਊਗੀ ਛੇ ਮਹੀਨਿਆਂ ਦੀ, ਕੋਈ ਦਿੱਕਤ ਨਹੀਂ ਹੈ,
ਠੀਕ ਆ ਜੀ। ਗੱਡੀ ਪੂਰੀ ਸਿਰੇ ਦੀ ਗੱਡੀ ਆ ਜੀ, ਚਮਕ ਗੱਡੀ 'ਚ ਕੋਈ ਸਕਰੈਚ ਨਹੀਂ, ਰੀਜਨਲ ਆ ਜੀ ਜਮਾ।
ਕੋਈ ਵੀ ਦਿੱਕਤ। ਬਿਲਕੁਲ ਓਰੀਜਨਲ ਹੈ ਜੀ, ਬਿਲਕੁਲ ਓਕੇ ਹੈ।
ਠੀਕ ਠੀਕ
ਔਰ ਸਰਵਿਸ ਵਗੈਰਾ ਆਪਾਂ ਕਰਕੇ ਦੇਵਾਂਗੇ, ਠੀਕ ਹੈ।
ਠੀਕ ਆ ਜੀ। ਸਰਵਿਸ ਕਰਕੇ ਦੇਵੋਗੇ?
ਸਰਵਿਸ ਕਰਕੇ ਦਿੰਦੇ ਹਾਂ ਹਰੇਕ ਕਾਰ, ਕਿਉਂਕਿ ਹੁਣ ਛੇ ਮਹੀਨਿਆਂ ਦੀ ਜਿਹੜੀ ਗਾਰੰਟੀ ਹੈ ਉਹ ਉਸ ਹਿਸਾਬ ਨਾਲ ਹੀ ਓਟੀ ਜਾਊਗੀ।
ਠੀਕ ਆ ਜੀ। ਹਾਂਜੀ।
ਜੇ ਹੁਣ ਪਹਿਲਾਂ ਅਗਲੇ ਨੇ ਸਰਵਿਸ ਨਾ ਕਰਾਈ ਫਿਰ ਦਿੱਕਤ ਹੋ ਜਾਊ।
ਠੀਕ ਆ ਜੀ, ਓਕੇ। ਨੈਕਸਟ ਜੀ।
ਨੈਕਸਟ ਕਾਰ ਆ ਗਈ ਆਪਣੇ ਕੋਲੇ Honda Amaze.
Honda Amaze.
Amaze diesel ਤੇ ਤੇਰਾਂ ਸੌ ਸੀਸੀ ਦਾ ਫੋਰ ਸਿਲੰਡਰ ਡੀਜ਼ਲ ਇੰਜਣ ਆਉਂਦਾ ਇਹ 'ਚ Honda ਦਾ।
ਠੀਕ ਆ ਜੀ।
ਔਰ ਐਵਰੇਜ ਅਮੇਜ਼ ਦਿੰਦੀ ਹੈ ਪੱਚੀ ਦੀ।
ਠੀਕ ਆ ਜੀ।
ਔਰ ਇਹਦੀ ਜਿਹੜੀ ਸ਼ੇਪ ਹੈ ਨਿਊ ਸ਼ੇਪ ਵਾਲੀ ਆ ਗਈ। ਜਿਹੜੀ ਦੋ ਹਜ਼ਾਰ ਤੇਰਾਂ ਚ ਲਾਂਚ ਹੋਈ ਸੀ ਉਹ ਇਦੋਂ ਓਲਡ ਸ਼ੇਪ ਸੀਗੀ, ਉਹਦੇ ਤਿੰਨ ਪੱਟੀਆਂ ਜਿਹੀਆਂ ਹੁੰਦੀਆਂ ਹੁੰਦੀਆਂ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਔਰ ਕਾਰ ਪੂਰੀ ਓਰੀਜਨਲ ਹੈ, ਸੀਟ ਕਵਰ ਅੰਦਰੋਂ ਮੈਟ ਮੂਟ ਸਾਰਾ ਕੁਝ ਓਕੇ ਹੈ। ਆਜੋ ਅੰਦਰੋਂ ਦਿਖਾਉਣਾ।
ਠੀਕ ਆ ਜੀ। ਠੀਕ ਹੈ ਜੀ।
ਇੰਟੀਰੀਅਰ ਤੋਂ ਸਟੀਅਰਿੰਗ ਮਾਊਂਟਡ ਕੰਟਰੋਲ ਨੇ ਔਰ ਸਕਰੀਨ ਟੈਸਲਾ ਵਾਲੀ ਵੱਡੀ ਲੱਗੀ ਹੋਈ ਹੈ। ਸੀਟ ਕਵਰ ਨਵੇਂ ਹੈ, ਸੱਤ ਡੀ ਮੈਟਸ ਨੇ।
ਠੀਕ ਹੈ ਜੀ।
ਇਹ ਚਲੋ ਗੰਦੇ ਧੋਤੇ ਹੋਣਗੇ ਪਰ ਹੈ ਨਵੇਂ।
ਠੀਕ ਹੈ ਜੀ।
ਔਰ ਏਅਰ ਬੈਗ ਹੈ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਇਹਦੇ 'ਚ ਨਾ ਹੋਵੇ। ਇਹਦੀ ਜਿਹੜੀ ਪਿਕਅਪ ਹੈ ਪੂਰੀ ਫੁੱਲ ਹੈ ਵੀਰੇ, ਠੀਕ ਹੈ।
ਠੀਕ ਆ ਜੀ। ਠੀਕ ਹੈ ਜੀ।
ਔਰ ਐਵਰੇਜ ਪੱਚੀ ਦੀ ਪ੍ਰੋਪਰ ਦੇਊਗੀ। ਔਰ ਇਹਦੀ ਜਿਹੜੀ ਪਾਸਿੰਗ ਹੈ ਦੋ ਹਜ਼ਾਰ ਤੀਹ ਤੱਕ ਹੈ, ਬਲੌਕ ਹੋਣੀ ਹੈ।
ਠੀਕ ਹੈ। ਓਰੀਜਨਲ ਆਈ ਜਮਾ?
ਪੂਰੀ ਓਰੀਜਨਲ ਹੈ ਵੀਰੇ। ਆਹ ਜਿਹੜੇ ਬੰਪਰ ਨੇ ਇਹ ਆਪਾਂ ਪੇਂਟ ਮਾਰਿਆ ਇਕੱਲੇ।
ਕੱਲੇ ਬੰਪਰ ਬੰਪਰ ਆਉ ਸਾਰੀ ਸੱਤ ਖਿੜਕੀਆਂ, ਡੋਰਾਂ ਡਾਰਾਂ ਸਾਰੀਆਂ ਓਰੀਜਨਲ ਨੇ।
ਬਿਲਕੁਲ, ਹੋਰ ਸਾਰੀ ਗੱਡੀ ਓਰੀਜਨਲ ਹੈ ਵੀਰੇ, ਓਕੇ ਜਮਾ। ਔਰ ਪੇਪਰ ਪੂਰੇ ਮਿਲਣਗੇ ਤੁਹਾਨੂੰ।
ਠੀਕ ਹੈ।
ਐਨ ਓ ਸੀ ਜਿਹੜੇ ਜ਼ਿਲ੍ਹੇ ਦਾ ਕਹੋਗੇ ਇਹਦਾ ਮਿਲ ਜੂਗਾ।
ਠੀਕ ਆ ਜੀ।
ਬਾਕੀ ਇਹ ਗੱਡੀ ਹਲੇ ਦਿੱਲੀ ਵੀ ਜਾ ਸਕਦੀ ਹੈ ਕਿਉਂਕਿ ਦਸ ਸਾਲ ਪੁਰਾਣੀ, ਦੋ ਹਜ਼ਾਰ ਪੱਚੀ ਤੱਕ ਦਿੱਲੀ ਵੀ ਜਾਊਗੇ।
ਠੀਕ। ਠੀਕ ਹੈ ਜੀ। ਕਿ
ਕਈ ਵੀਰ ਕਹਿੰਦੇ ਨੇ ਬਾਈ ਏਅਰਪੋਰਟ ਨਹੀਂ ਜਾਂਦੀ, ਤੁਸੀਂ ਟੈਕਸੀ ਲਾਈਨ ਦਾ ਕੰਮ ਕਰਨਾ ਚਾਹੁੰਦੇ ਤਾਂ ਅਮੇਜ ਬੈਸਟ ਹੈਗੀ।
ਠੀਕ ਆ ਜੀ। ਠੀਕ ਹੈ ਜੀ।
ਠੀਕ ਹੈ।
ਕਿੰਨੇ ਦੀ ਛੱਡ ਦਾਂਗੇ ਇਹ ਆਪਾਂ?
ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ ਤਿੰਨ ਲੱਖ ਦੀ ਪੂਰੇ ਦੀ।
ਪੂਰੇ ਤਿੰਨ ਲੱਖ ਦੀ।
ਤਿੰਨ ਲੱਖ ਦੀ, ਜਿਹਦੇ ਚੋਂ ਜੇ ਲੋਨ ਕਰਾਉਣਾ ਦੋ ਲੱਖ ਦਾ ਲੋਨ ਹੋ ਜੂ ਤੇ ਲੱਖ ਚਾਹੇ ਤੁਸੀਂ ਭਰ ਜਾਓ, ਚਾਹੇ ਲੱਖ ਰੁਪਏ ਦੀ ਗੱਡੀ ਕਟਾ ਜਾਓ।
ਠੀਕ ਹੈ ਜੀ। ਹਾਂ ਜੀ। ਠੀਕ ਆ ਜੀ।
ਪੂਰੀ ਓਕੇ ਗੱਡੀ ਹੈ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਠੀਕ। ਠੀਕ ਆ ਜੀ। ਤੇ ਨੈਕਸਟ ਗੱਡੀ?
ਕੀ ਬੰਦ ਹੋ ਗਿਆ? ਰਹਿਣ ਹੀ ਦੇ ਲਿਆ ਦੇ। ਇਹ ਆ ਗਈ ਮਿੱਤਰੋ ਆਪਣੇ ਕੋਲੇ ਦੋ ਹਜ਼ਾਰ ਤੇਰਾਂ ਮਾਡਲ, ਤੇਰਾਂ Verna।
ਹਾਂਜੀ। ਦੋ ਹਜ਼ਾਰ ਤੇਰਾਂ। ਹਾਂਜੀ।
ਔਰ ਇਹਦੇ ਵਿੱਚ ਖਾਸੀਅਤ ਇਹ ਹੈ ਵੀ ਇਹ ਆਹ ਜਿਹੜੀ ਸ਼ੇਪ ਹੈ ਇਹਦੀ ਦੋ ਹਜ਼ਾਰ ਸਤਾਰਾਂ ਚ ਆਈ ਹੈ ਵਰਨਾ ਦੀ, ਤੁਸੀਂ ਦੇਖਿਆ ਹੋਊ।
ਠੀਕ ਆ ਜੀ।
ਸੋ ਬੰਦੇ ਨੇ ਜਿਹੜਾ ਹੈਗਾ ਸੀ ਲਾਈਟਾਂ ਦੋਏ ਨਵੀਆਂ ਪਵਾਈਆਂ ਨੇ, ਆਹ ਫੋਗ ਲੈਂਪ ਨਵੇਂ ਪਵਾਇਆ ਤੇ ਆਹ ਬੰਪਰ ਹੈ ਜਿਹੜਾ ਇਹ ਨਵਾਂ ਹੈਗਾ।
ਠੀਕ ਆ ਜੀ। ਠੀਕ ਆ ਜੀ।
ਸੋ ਲਾਈਟਾਂ ਇਹਦੀਆਂ ਵੀਹ ਬਾਈ ਹਜ਼ਾਰ ਦੀਆਂ ਹੁੰਦੀਆਂ, ਜਿਹੜੇ ਵੀਰਾਂ ਨੂੰ ਪਤਾ ਉਹਨਾਂ ਨੂੰ ਪਤਾ ਹੋਊ।
ਠੀਕ ਆ ਜੀ।
ਔਰ ਸੇਮ ਅਲੋਏ ਪਵਾਏ ਨੇ ਜਿਹੜੇ ਦੋ ਹਜ਼ਾਰ ਸਤਾਰਾਂ ਚ ਅਲੋਏ ਆਏ ਨੇ ਇਹ ਗੱਡੀ ਦੇ।
ਠੀਕ ਆ ਜੀ।
ਇੰਟੀਰੀਅਰ ਤੋਂ ਬਹੁਤ ਸੋਹਣੀ ਹੈ, ਕਾਰ ਵੀ ਓਕੇ ਹੈ।
ਹਾਂਜੀ।
ਆਜੋ ਤੁਹਾਨੂੰ ਖੋਲ ਕੇ ਦਿਖਾਉਣੇ ਆ। ਔਰ ਮਾਡਲ ਤੇਰਾਂ, ਐਨ ਓ ਸੀ ਪੰਜਾਬ ਦਾ ਜਿੱਥੋਂ ਦਾ ਕਹੋਗੇ ਮਿਲ ਜੂਗਾ। ਮੈਟ ਸੱਤ ਡੀ ਨੇ, ਸੋਫਾ ਵਾਲੇ ਆ ਨੇ, ਆਹ ਦੇਖੋ।
ਗੱਡੀ ਤਾਂ ਪੂਰੀ ਸਾਫ਼ ਪਈ ਆ ਜੀ ਵਿੱਚੋਂ ਤਾਂ।
ਹਾਂ, ਜਿਹੜੇ ਸੋਫਾ ਵਾਲੇ ਸੀਟ ਕਵਰ ਹੈ ਔਰ ਏਅਰ ਬੈਗ ਦੋ ਨੇ ਕਾਰ ਦੇ। ਔਰ ਐਵਰੇਜ ਇਹ ਵੀ ਬਾਈ ਤੇਈ ਦੀ ਆਰਾਮ ਨਾਲ ਦੇ ਦਿੰਦੀ ਹੈ,
ਠੀਕ ਹੈ। ਠੀਕ ਆ ਜੀ। ਬਾਈ ਤੇ ਦੀ
ਬਾਈ ਤੇਈ ਦੀ ਐਵਰੇਜ ਦਿੰਦੀ ਹੈ Verna ਆਰਾਮ ਨਾਲ।
ਇੰਜਣ ਗੇਅਰ ਏਸੀ ਓਕੇ ਆ ਜਮਾ?
ਇੰਜਨ ਗੇਅਰ ਏਸੀ ਓਕੇ ਵੀ ਹੈ।
ਹਾਂਜੀ।
ਬਾਕੀ ਜੇ ਤੁਹਾਨੂੰ ਕੋਈ ਦਿੱਕਤ ਲੱਗੇ ਆਪਾਂ ਕਰਕੇ ਵੀ ਦੇ ਦਿੰਦੇ ਹਾਂ ਮੌਕੇ ਤੇ।
ਠੀਕ ਆ ਜੀ।
ਛੇ ਮਹੀਨਿਆਂ ਦੀ ਗਾਰੰਟੀ ਵੀ ਲਿਖ ਕੇ ਦਿੰਦੇ ਹਾਂ।
ਠੀਕ ਆ ਜੀ। ਛੇ ਮਹੀਨਿਆਂ ਦੀ ਗਾਰੰਟੀ ਲਿਖ ਕੇ। ਤੇ ਰੇਟ ਕਿੰਨਾ ਦੱਸਿਆ ਜੀ ਇਹਦਾ?
ਰੇਟ ਇਹਦਾ ਹੈਗਾ ਤਿੰਨ ਪੱਚੀ ਵੀਰੇ, ਤਿੰਨ ਪੱਚੀ।
ਤਿੰਨ ਲੱਖ ਪੱਚੀ ਦੀ।
ਔਰ
ਮਾਡਲ ਕਿੰਨਾ ਸੀ?
ਮਾਡਲ ਦੋ ਹਜ਼ਾਰ ਤੇਰਾਂ, ਇਹਦਾ ਵੇਰੀਐਂਟ ਹੈ ਡੀਜ਼ਲ ਐਸ ਐਕਸ ਇੱਕ ਪੁਆਇੰਟ ਛੇ, ਇੱਕ ਪੁਆਇੰਟ ਚਾਰ ਵੀ ਆਉਂਦੀ ਹੈ ਗੱਡੀ ਬੇਸ ਮਾਡਲ 'ਚ।
ਦੋ ਹਜ਼ਾਰ ਤੇਰਾਂ ਦੀ ਗੱਡੀ ਆ। ਠੀਕ ਹੈ ਜੀ। ਠੀਕ ਆ ਜੀ। ਤੇ ਵਿੱਚੋਂ ਦੇਖ ਸਕਦੇ ਹੋ ਵੀਰੇ, ਇੰਟੀਰੀਅਰ ਚੈੱਕ ਕਰ ਲਿਓ। ਇਹ ਗੱਡੀ ਵਾਸਤੇ ਬਾਈ ਨੂੰ ਤੁਸੀਂ ਕੰਟੈਕਟ ਕਰ ਲਿਓ। ਬਾਕੀ ਸਾਰੀਆਂ ਗੱਡੀਆਂ ਖੜੀਆਂ ਨੇ ਬਾਈ ਕੋਲੇ, ਅਵੇਲੇਬਲ ਨੇ, ਕਾਲ ਕਰ ਲਿਓ।
ਤੇ ਐਨੀ ਟਾਈਮ ਜਦੋਂ ਵੀ। ਗੱਡੀ ਬਹੁਤ ਸੋਹਣੀ ਆ, ਸਕ੍ਰੈਚਲੈਸ ਗੱਡੀ ਆ ਜੀ। ਤੇ ਨੰਬਰ ਨੰਬਰ ਦੇਖ ਸਕਦੇ ਹੋ, ਵਧੀਆ ਨੰਬਰ ਲੱਗਿਆ ਹੋਇਆ ਗੱਡੀ ਦੇ। ਵਰਨਾ ਹੀ ਆ ਨਾ ਜੀ?
Verna fluidic Verna.
Verna Fluid.
ਇਹਦੇ ਨਾਲ ਦੀ ਇੱਕ ਇਦੂ ਵੀ ਜੱਚਦੀ ਗੱਡੀ ਤੁਹਾਨੂੰ ਅੱਜ ਹੋਰ ਦਿਖਾਉਣਾ।
ਠੀਕ ਆ ਜੀ। ਤੇ ਨੈਕਸਟ ਜੀ ਕਿਹੜੀ ਦਿਖਾਈਏ?
ਨੈਕਸਟ ਕਾਰ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਵਰਨਾ ਕੰਨੀ ਨੂੰ ਕੈਮਰਾ ਘੁਮਾ ਦਿਓ, ਇੱਕ ਵਾਰ ਇਹਦੇ ਕੰਨੀ ਨੂੰ ਘੁਮਾ ਦਿਓ। ਗੱਡੀ ਵਰਨਾ ਨਾਲੋਂ ਜ਼ਿਆਦਾ ਜੱਚਦੀ ਹੈ। ਇਹਦਾ ਸ਼ਾਇਦ ਕੈਮਰੇ 'ਚ ਬੰਦਿਆਂ ਨੂੰ ਨਾ ਪਤਾ ਲੱਗੇ, ਪਰ ਇਹ ਜੱਚਦੀ ਵੱਧ ਹੈ, ਪਰ ਰੇਟ ਇਹਦਾ ਅੱਧਾ ਹੀ ਹੈ ਵਰਨਾ ਨਾਲੋਂ।
ਠੀਕ ਠੀਕ ਆ ਜੀ।
ਕਾਰ ਹੈ Honda City, ਸੀ ਐਨ ਜੀ ਵੀ ਹੈ ਇਹਦੇ 'ਚ, ਪੈਟਰੋਲ ਵੀ ਹੈ।
ਠੀਕ
ਸੀ ਐਨ ਜੀ ਤੇ ਪੱਚੀ ਦੀ ਐਵਰੇਜ ਹੈ ਔਰ ਪੈਟਰੋਲ ਤੇ ਐਵਰੇਜ ਦੇ ਦਿੰਦੀ ਹੈ ਅਠਾਰਾਂ ਕੁ ਦੀ।
ਠੀਕ ਆ ਜੀ।
ਇਹਦੇ 'ਚ ਆਉਂਦਾ ਵੀਰ ਇੱਕ ਪੁਆਇੰਟ ਪੰਜ, ਪੰਦਰਾਂ ਸੌ ਸੀਸੀ ਪੈਟਰੋਲ ਇੰਜਣ ਆਉਂਦਾ।
ਠੀਕ ਆ ਜੀ।
ਔਰ ਕਿਟ ਹੈ ਜਿਹੜੀ ਲੱਗੀ ਹੋਈ ਹੈ ਸੀਕੁਐਂਸ਼ੀਅਲ, ਜਿਹਨੂੰ ਤੁਪਕੇ ਵਾਲੀ ਕਿਟ ਕਹਿ ਦਿੰਦੇ ਆ ਜਾਂ ਆਪਾਂ ਜਾਂ ਕੰਪਿਊਟਰ ਕਿਟ ਕਹਿ ਦਿੰਦੇ ਆ।
ਅੱਛਾ ਜੀ।
ਗੱਡੀ ਦੇ ਵਿੱਚ ਕੋਈ ਕਮੀ ਨਹੀਂ, ਓਰੀਜਨਲ ਪੇਂਟ ਹੈ।
ਹੂੰ, ਠੀਕ ਆ ਜੀ।
ਔਰ ਰੇਟ ਹੈ ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਈਆ।
ਇੱਕ ਲੱਖ ਸੱਠ।
ਇੱਕ ਸੱਠ ਦੀ ਹੈ, ਐਨ ਓ ਸੀ ਮਿਲ ਜੂਗਾ, ਸੰਗਰੂਰ ਦਾ ਐਨ ਓ ਸੀ ਆਇਆ ਪਿਆ ਇਹਦਾ।
ਠੀਕ ਆ ਜੀ।
ਜੇ ਤੁਸੀਂ ਨੰਬਰ ਲਵਾ ਕੇ ਚਾਹੁੰਦੇ ਹੋ ਤੇ ਨੰਬਰ ਲਵਾ ਕੇ ਵੀ ਮਿਲ ਜੂਗੀ ਤੁਹਾਨੂੰ। ਠੀਕ ਹੈ ਵੀ ਮਿੱਤਰੋ, ਇੱਕ ਸੱਠ ਦੀ ਕੁੱਲ ਜੀ।
ਠੀਕ ਆ, ਇੱਕ ਸੱਠ ਦੀ ਕੁੱਲ।
ਰੰਗ ਗੱਡੀ ਕਰਾਉਣੀ ਆ ਉਹ ਕੱਟ ਲਾਂਗੇ, ਲੋਨ ਨਹੀਂ ਇਹ ਤੇ ਹੋਣਾ ਕਿਉਂਕਿ ਦਸੰਬਰ ਅੱਠ ਹੈ।
ਤੇ ਲੋਨ ਵਗੈਰਾ ਇਹ ਤੇ ਨਹੀਂ ਹੋਣਾ?
ਇਹਦੇ ਜਿਹੜੇ ਲਵਾਏ ਨੇ ਇਹ ਕੰਪਨੀ ਵਾਲੇ ਨੇ, ਔਰ ਏਅਰ ਬੈਗ ਨੇ, ਸਟੀਅਰਿੰਗ ਵਾਲੇ ਕੰਟਰੋਲ ਨੇ, ਮਿਊਜ਼ਿਕ ਦੇ, ਮਤਲਬ ਜੋ ਕੁਝ ਵਰਨਾ 'ਚ ਦੋ ਹਜ਼ਾਰ ਬਾਰਾਂ 'ਚ ਆਇਆ ਇਹਦੇ 'ਚ ਉਦੋਂ ਹੀ ਆ ਗਿਆ ਸੀ।
ਠੀਕ ਆ ਜੀ। ਅੱਛਾ, ਹੂੰ, ਠੀਕ ਆ ਜੀ।
ਔਰ ਇਹਦੇ ਹਾਰਸ ਪਾਵਰ ਇੰਜਨ ਦੀ ਇੱਕ ਸੌ ਵੀਹ ਹੈ, ਇੱਕ ਸੌ ਵੀਹ ਹਾਰਸ ਪਾਵਰ।
ਵਰਨਾ ਵਾਂਗੂ ਹੀ ਆ ਸੇਮ ਆ।
ਹਾਂ, ਵਰਨਾ ਦੀ ਵੀ ਇੱਕ ਸੌ ਵੀਹ ਹੈ, ਇਹਦੀ ਵੀ ਇੱਕ ਸੌ ਵੀਹ ਹਾਰਸ ਪਾਵਰ ਹੈ।
ਠੀਕ ਆ। ਪੇਂਟ ਪੂੰਟ ਜਮਾ ਓਰੀਜਨਲ ਜੀ?
ਪੇਂਟ ਵੀਰੇ ਹੋਂਡਾ ਸਿਟੀ ਦਾ ਤੁਸੀਂ ਕਦੇ ਐਕਸੀਡੈਂਟ ਦੇਖਿਆ ਨਹੀਂ ਹੋਣਾ, ਯਾਦ ਕਰ ਲਓ, ਕਦੇ ਹੋਂਡਾ ਸਿਟੀ ਵੱਜੀ ਨਹੀਂ ਦੇਖੀ ਹੋਣੀ।
ਅੱਛਾ, ਆਹੋ, ਉਹ ਬਹੁਤ ਘੱਟ ਹੁੰਦਾ, ਦੇਖੀ ਨਹੀਂ।
ਹੋਂਡਾ ਸਿਟੀ ਦਾ ਐਕਸੀਡੈਂਟ ਕਦੇ ਨਹੀਂ ਹੁੰਦਾ। ਸਟੀਅਰਿੰਗ ਜਮੈਟਰੀ ਇਹਦੀ ਬਹੁਤ ਵਧੀਆ।
ਅੱਛਾ ਜੀ।
ਦੂਜਾ ਆਹ ਵਾਲਾ ਜਿਹੜਾ ਮਾਡਲ ਹੈ ਤੁਹਾਨੂੰ ਇਹ ਬਹੁਤ ਘੱਟ ਮਿਲੂਗਾ, ਸਰਕਾਰੀ ਅਫਸਰਾਂ ਅਫਸਰਾਂ ਦੀਆਂ ਕੋਲ ਹੀ ਹੁੰਦੀਆਂ ਨੇ ਇਹ ਜ਼ਿਆਦਾ।
ਹੂੰ, ਠੀਕ ਆ ਜੀ।
ਗੱਡੀ ਆ ਓਕੇ, ਇਹਦਾ ਤੁਹਾਨੂੰ ਮੈਂ ਦਿਖਾਤੀ ਹਾਂ ਚਾਰ ਹਰਿਆਣਾ ਦਿੱਲੀ ਨੰਬਰ।
ਹਾਂਜੀ
ਇੱਕ ਗੱਡੀ ਤੁਹਾਨੂੰ ਮੈਂ ਕਵਰ ਕਰੂੰਗਾ ਪੰਜਾਬ ਨੰਬਰ, ਆਹ ਦੇਖੋ ਆਈ twenty Top model ਦੋ ਹਜ਼ਾਰ ਬਾਰਾਂ, ਚਿੱਟੇ ਰੰਗ ਦੀ ਗੱਡੀ ਹੈ, ਨੰਬਰ ਮਾਨਸਾ ਦਾ ਵੀਰੇ, ਪੱਕਾ ਨੰਬਰ ਹੈ।
ਹਾਂਜੀ। ਪੰਜਾਬ ਨੰਬਰ। ਨੈਕਸਟ ਕਿਹੜੀ ਆ ਜੀ? I twenty. ਠੀਕ ਆ ਜੀ। ਠੀਕ ਆ ਜੀ।
ਠੀਕ ਹੈ। ਔਰ ਕਾਰ ਦਾ ਜਿਹੜਾ ਰੇਟ ਹੈ ਉਹ ਹੈਗਾ ਦੋ ਪਚਵੰਜਾ, ਲੋਨ ਇਹਦੇ ਤੇ ਹੋ ਜਾਊਗਾ।
ਦੋ ਪਚਵੰਜਾ।
ਹਾਂਜੀ, ਇਹਦੇ ਲੋਨ ਆਪਾਂ ਕਰਾ ਦਾਂਗੇ ਇੱਕ ਸੱਤਰ ਕੁ ਦਾ।
ਠੀਕ ਹੈ। ਅੱਛਾ,
ਅੰਦਰੋਂ ਤੁਸੀਂ ਚੈੱਕ ਕਰ ਲਓ ਵੀ ਮੈਟ ਮੂਟ ਤੇ ਸੀਟ ਕਵਰ ਕਿੰਨੇ ਵਧੀਆ ਨੇ।
ਬਹੁਤ ਸੋਹਣੇ ਪਏ ਆ ਜੀ ਸੀਟ ਕਵਰ, ਦੇਖ ਸਕਦੇ ਹੋ। ਬਾਕੀ ਮਗਰ ਸਪੇਸ ਬਹੁਤ ਆ ਗੱਡੀ ਦੇ, ਦੇਖ ਸਕਦੇ ਹੋ। ਤੇ ਇੰਟੀਰੀਅਰ ਪੱਖੋਂ ਕੋਈ ਕਮੀ ਨਹੀਂ ਗੱਡੀ ਦੇ ਵਿੱਚ, ਦੇਖ ਸਕਦੇ ਹੋ। ਡੈਸ਼ਬੋਰਡ ਵਗੈਰਾ ਬਿਲਕੁਲ ਨੀਟ ਐਂਡ ਕਲੀਨ ਆ ਜੀ ਗੱਡੀ ਦਾ। ਆਈ ਟਵੰਟੀ ਇਹ ਬਾਈ ਕੋਲੇ ਗੱਡੀ ਅਵੇਲੇਬਲ ਆ, ਜਦੋਂ ਵੀ ਕਾਲ ਕਰ ਲਿਓ ਤੁਸੀਂ ਤੇ ਇਹ ਤੁਸੀਂ ਗੱਡੀ ਪਰਚੇਜ ਕਰ ਸਕਦੇ ਹੋ ਬਾਈ ਤੋਂ।
ਤੇ ਦੇਖ ਸਕਦੇ ਹੋ ਜੀ, ਪੂਰੀ ਸਾਫ਼ ਗੱਡੀ ਪਈ ਆ ਨਾ ਜੀ।
ਡੀਜ਼ਲ ਤੇ ਹੈ, ਬਾਈ ਦੀ ਐਵਰੇਜ ਦੇਊਗੀ।
ਠੀਕ ਆ ਜੀ। ਠੀਕ ਆ ਜੀ।
ਔਰ ਇਹ ਮੰਨ ਲਓ ਵੀ ਸੱਤਰ ਪਝੱਤਰ ਹਜ਼ਾਰ ਰੁਪਇਆ ਭਰ ਕੇ ਤੁਸੀਂ ਗੱਡੀ ਲਿਜਾ ਸਕਦੇ।
ਸੱਤਰ ਆ ਮਾੜੇ ਮੋਟੇ ਸਕ੍ਰੈਚ ਨੇ ਨਾ ਬਸ, ਹੋਰ ਤਾਂ ਕੋਈ ਨਹੀਂ।
ਇਹ ਬਾਈ ਓਰੀਜਨਲ ਨੇਗੇ, ਇਹ ਜੇ ਰਬਿੰਗ 'ਚ ਚੱਕੇ ਜਾਣਗੇ ਇਹ।
ਠੀਕ ਆ ਜੀ।
ਆਪਾਂ ਰਬਿੰਗ ਕਰਕੇ ਦੇ, ਹਾਂ, ਹੋ ਜਾਣਗੇ।
ਰਮਿੰਗ ਖਤਮ ਹੋ ਜਾਣਗੇ ਰਮਿੰਗ ਨਾਲ? ਅੱਛਾ।
ਇਹ ਤੁਸੀਂ ਉਂਗਲ ਫੇਰੋ, ਉੱਤੇ ਉੱਤੇ ਨੇ, ਲੈ ਰੜਕ ਰਿਹਾ ਨਾ ਉੱਤੇ ਉੱਤੇ, ਰੰਗ ਦੇ ਉੱਪਰ ਨੇ।
ਹਾਂ ਹਾਂ, ਇਹ ਤਾਂ ਉੱਪਰ ਹੀ ਨੇ, ਤੇ
ਬੰਪਰ ਇਹਦਾ ਪੇਂਟ ਕੀਤਾ ਹੋਇਆ ਪਹਿਲਾਂ ਦੇ।
ਪਹਿਲਾਂ ਕਰਿਆ ਹੋਇਆ।
ਆਪਾਂ ਇਹਦੇ ਜਦੋਂ ਲਿਆਂਦੀ ਆ, ਇੱਕ ਕਲਮ ਨਹੀਂ ਲਾਈ, ਸਿਰਫ ਗੱਡੀ ਧੋਤੀ ਆ ਬਈ, ਉਵੇਂ ਹੀ ਗੱਡੀ ਹੈਗੀ, ਕੁਛ ਨਹੀਂ ਕਰਿਆ।
ਐਂ ਖੜੀ ਆ ਬਸ ਜਿਵੇਂ ਲਿਆਂਦੀ ਆ। ਠੀਕ ਆ ਜੀ।
ਬਾਕੀ ਅਲਾਏ ਵੀਲ, ਏਅਰ ਬੈਗ ਤੇ ਸਟੀਅਰਿੰਗ ਕੰਟਰੋਲ, A B S, ਇਹ ਟੌਪ ਮਾਡਲ ਹੋਣ ਕਰਕੇ ਇਹ 'ਚ ਸਾਰਾ ਕੁਝ ਮਿਲਦਾ ਹੈਗਾ ਤੁਹਾਨੂੰ।
ਹੂੰ ਠੀਕ ਆ ਜੀ। ਠੀਕ ਆ ਜੀ।
ਇੱਥੇ ਆ ਦੇਖੋ, ਮਾੜੇ ਮੋਟੇ ਸੁੱਕੇ ਡੈਂਟ ਨਿਕਲੇ ਹੋਏ ਨੇ ਔਰ ਆਹ ਲਾਈਟਾਂ ਕਰਵਾ ਦਿਆਂਗੇ ਸਾਫ, ਮਤਲਬ ਇਹ ਮਾੜੇ ਮੋਟਾ ਹੱਥ ਫੇਰੀ ਕਰਾ ਦਾਂਗੇ।
ਅੱਛਾ ਜੀ। ਇਹ ਕਰਵਾ ਕੇ ਦੇ ਦਿਓ।
ਆਹ ਮੈਂ ਨਵਾਂ ਪਵਾ ਦੂੰਗਾ ਬਾਈ, ਆਹ ਥੋੜੀ ਬੁਰੀ ਲੱਗ ਗਈ ਆ ਪਲਾਸਟਿਕ ਜੀ ਟੁੱਟੀ ਹੋਈ।
ਅੱਛਾ ਜੀ। ਆਹ ਲੋਗੋ ਜਾ।
ਹਾਂ, ਉਹ ਗੱਡੀ ਓਕੇ ਹੈ।
ਅੱਛਾ।
ਜਿਹੜੇ ਵੀ ਪੰਜਾਬ ਨੰਬਰ ਲੱਭ ਰਹੇ ਹੋਗੇ, ਪਝੱਤਰ ਹਜ਼ਾਰ ਰੁਪਈਆ ਲੈ ਕੇ ਆ ਜਾਇਓ, ਬਾਕੀ ਦਾ ਕਰਾ ਦੂੰ ਲੋਨ।
ਤੇ
ਜੇ ਪਝੱਤਰ ਹਜ਼ਾਰ ਦੀ ਤੁਹਾਡੇ ਕੋਲੇ ਗੱਡੀ ਖੜੀ ਆ, ਉਹ ਲੈ ਆਓ।
ਅੱਛਾ, ਬਾਕੀ ਦਾ ਲਾਉਣਾ ਜੀ। ਠੀਕ, ਉਹ ਕੱਟ ਲਓਗੇ ਵਿੱਚ।
ਹਾਂ ਬਾਈ।
ਦੇਖ ਸਕਦੇ ਹੋ ਜੀ, i twenty ਗੱਡੀ ਆ। ਜੇ ਕਿਸੇ ਭਰਾ ਦੇ ਫਿੱਟ ਆ ਗੱਡੀ, ਐਨੀ ਟਾਈਮ ਬਾਈ ਨੂੰ ਕਾਲ ਕਰ ਲਿਓ। ਗੱਡੀਆਂ ਫਿਰ ਵਿਕ ਜਾਂਦੀਆਂ ਨੇ, ਬਾਅਦ ਚੋਂ ਤੁਸੀਂ ਕਹਿੰਦੇ ਹੋ ਗੱਡੀ ਵਿਕ ਗਈ, ਉਹ ਭਰਾ ਬਣ ਕੇ ਹੁਣੀ ਬੋਚ ਲਿਓ ਗੱਡੀ ਨੂੰ ਉਹਨੂੰ, ਜੇ ਕਿਸੇ ਦੇ ਪਸੰਦ ਆ ਗੱਡੀ ਤੇ ਨਾ।
ਬਾਕੀ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ, ਜਿਹੜੇ ਵੀਰ ਐਨ ਆਰ ਆਈ ਹੋ ਜਾਂ ਫੌਜੀ ਹੋਗੇ, ਜੇ ਤੁਸੀਂ ਗੱਡੀ ਗਿਫਟ ਕਰਨੀ ਚਾਹੁੰਦੇ ਹੋ ਜਾਂ ਲੈਣੀ ਚਾਹੁੰਦੇ ਹੋ ਔਨਲਾਈਨ, ਤੇ ਤੁਸੀਂ ਔਨਲਾਈਨ ਵੀ ਟੋਕਨ ਪਾ ਸਕਦੇ ਹੋ ਜਾਂ ਔਨਲਾਈਨ ਪੇਮੈਂਟ ਕਰਕੇ ਅਸੀਂ ਹੋਮ ਡਿਲੀਵਰੀ ਮੈਂ ਆਪ ਕਰਕੇ ਆਉਂਗਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ। ਅੱਛਾ
ਜੇ ਕੋਈ ਵੀਰ ਹੋਮ ਡਿਲੀਵਰੀ ਚਾਹੁੰਦਾ, ਅਸੀਂ ਫ੍ਰੀ ਹੋਮ ਡਿਲੀਵਰੀ ਕਰਦੇ ਹਾਂ।
ਅੱਛਾ। ਜਿਵੇਂ ਘਰਦਿਆਂ ਨੂੰ ਕਿਸੇ ਨੇ ਗਿਫਟ ਕਰਨੀ ਆ ਕੋਈ ਐ ਇੱਦਾਂ ਦਾ।
ਹਾਂ ਬਿਲਕੁਲ, ਐਨ ਆਰ ਆਈਆਂ ਨੂੰ ਆਪਾਂ ਬਹੁਤ ਕਰ ਦਿਆਂਗੇ।
ਠੀਕ ਆ ਜੀ। ਤੇ
ਮਹੀਨੇ 'ਚ ਪੰਜ ਸੱਤ ਗੱਡੀਆਂ ਜਾਂਦੀਆਂ ਆਪਣੀਆਂ।
ਠੀਕ ਆ ਜੀ। ਤੇ ਇਹ ਵੀ ਆਪਸ਼ਨ ਹੈਗੀ ਆ ਬਾਈ ਕੋਲੇ, ਜੇ ਤੁਸੀਂ ਗਿਫਟ ਕਰਨੀ ਆ ਕਿਸੇ ਨੂੰ।
ਹਾਂ, ਬਾਕੀ ਜਿਹੜੇ ਵੀਰ ਐਨ ਆਰ ਆਈ ਨੇ ਤੇ ਫੌਜੀ ਨੇ, ਉਹਨਾਂ ਨੂੰ ਸਾਲ ਦੀ ਗਾਰੰਟੀ ਦਿੰਦੇ ਹੈਗੇ, ਕਿਉਂਕਿ ਉਹਨਾਂ ਨੇ ਘੱਟ ਚਲਾਉਣੀ ਆ ਬਈ, ਦੋ ਤਿੰਨ ਮਹੀਨੇ ਚਲਾਉਣੀ ਆ ਸਾਲ 'ਚ, ਤਾਂ ਕਰਕੇ ਉਹਨਾਂ ਨੂੰ ਗਾਰੰਟੀ ਥੋੜ੍ਹੀ ਜਿਹੀ ਆਪਾਂ ਵੱਧ ਦਿੰਦੇ ਹੈਗੇ।
ਉਹਨਾਂ ਨੂੰ ਸਾਲ ਦੀ। ਅੱਛਾ। ਠੀਕ ਆ। ਬਾਕੀ ਛੇ ਮਹੀਨੇ ਦੀ ਹੁੰਦੀ ਆ।
ਹਰੇਕ ਨੂੰ ਹੁੰਦੀ ਹੈ ਛੇ ਮਹੀਨਿਆਂ ਦੀ ਹਰੇਕ ਨੂੰ।
ਇੰਜਣ ਗੇਅਰ ਦੀ ਗੱਲੀ?
ਇੰਜਣ, ਗੇਅਰ, ਏਸੀ, ਤਿੰਨ ਚੀਜ਼ਾਂ।
ਏ ਸੀ, ਇੰਜਣ ਗੇਅਰ ਏ ਸੀ ਬੱਸ, ਇਹ ਤਿੰਨ ਇਹੀ ਮੇਨ ਹੁੰਦੀਆਂ ਨੇ ਫਿਰ, ਹੋਰ ਕੀ।
ਹਾਂ ਬਿਲਕੁਲ, ਔਰ ਗਾਰੰਟੀ ਅਨਕੰਡੀਸ਼ਨਲ ਹੈ।
ਠੀਕ ਆ ਜੀ।
ਬਾਕੀ ਗੱਡੀਆਂ ਬਾਈਆਂ ਨੂੰ ਮਰਵਾ ਦੇ ਨਿਗਾਹ, ਅਗਲੇ ਪਾਰਟ 'ਚ ਆਪਾਂ ਕਵਰ ਕਰਾਂਗੇ।
ਠੀਕ ਆ ਜੀ।
ਕਾਰਾਂ ਹੋਰ ਵੀ ਆਪਣੇ ਕੋਲ ਵਾਧੂ ਖੜੀਆਂ ਨੇ।
ਠੀਕ ਆ ਜੀ।
ਠੀਕ ਹੈ ਬਾਈ।
ਤੇ ਮਿਲਾਂਗੇ ਨੈਕਸਟ ਪਾਰਟ 'ਚ। ਹੁਣ ਦੇ ਪਾਰਟ ਦੇ ਵਿੱਚ ਆਹ ਕਾਰਾਂ ਦਿਖਾਤੀ ਤੁਹਾਨੂੰ, ਸਾਰੀ ਲਾਈਨ ਦੀ ਜਾਣਕਾਰੀ ਦੇਤੀ। ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਇਹਨਾਂ 'ਚੋਂ ਕੋਈ ਵੀ ਗੱਡੀ ਤੁਹਾਡੇ ਪਸੰਦ ਆ ਤਾਂ ਬਾਈ।
ਆਪਣਾ ਜਿਹੜਾ ਪੇਜ ਬਣਿਆ ਹੋਇਆ ਫੇਸਬੁੱਕ ਤੇ ਫੌਜੀ ਕਾਰ ਬਾਜ਼ਾਰ, ਉਹ ਤੁਸੀਂ ਸਰਚ ਕਰ ਸਕਦੇ ਹੋ।
ਹਾਂਜੀ ਹਾਂਜੀ। ਫੌਜੀ ਕਾਰ ਬਾਜ਼ਾਰ ਤੇ।
ਹਾਂ, ਉਹਦੇ ਤੇ ਤੁਹਾਨੂੰ ਲੇਟੈਸਟ ਗੱਡੀਆਂ ਦੀਆਂ ਵੀਡੀਓਜ਼ ਮਿਲ ਜਾਣਗੀਆਂ।
ਠੀਕ ਆ ਜੀ। ਠੀਕ ਆ। ਚੈਨਲ ਵੀ ਤੁਹਾਡਾ ਉਹਤੇ ਹੀ ਆ ਨਾ, ਫੌਜੀ ਕਾਰ ਬਾਜ਼ਾਰ YouTube ਤੇ?
ਔਰ ਚੈਨਲ ਉਹਦੇ ਤੇ ਹੈਗਾ ਆਪਣਾ, ਬਾਕੀ YouTube ਤੇ ਵੀ ਹੈਗਾ। YouTube ਤੇ ਮੈਂ ਥੋੜ੍ਹੀਆਂ ਵੀਡੀਓਜ਼ ਲੰਬੀਆਂ ਪਾਉਣਾ, ਛੋਟੀਆਂ ਛੋਟੀਆਂ ਰੀਲਾਂ ਵਗੈਰਾ ਤੁਹਾਨੂੰ ਫੇਸਬੁੱਕ ਤੇ ਮਿਲ ਜਾਣਗੀਆਂ।
ਹਾਂ ਹਾਂ ਹਾਂ। ਠੀਕ ਆ ਜੀ। ਆਹੋ, ਮੈਂ ਦੇਖਿਆ ਨੇ ਰੀਲਾਂ ਹੀ ਪਾਉਣੇ ਹੁੰਦੇ ਹੋ ਜ਼ਿਆਦਾ ਤਾਂ ਤੁਸੀਂ, ਲੰਮੀ ਵੀਡੀਓ ਘੱਟ ਹੀ ਪਾਉਣੇ ਹੋ।
ਹਾਂ,
ਤੇ
ਤੇ ਇੱਕ ਚੀਜ਼ ਹੋਰ, ਆਪਾਂ ਨਾ ਵੀਡੀਓ ਸ਼ੇਅਰ ਕਰਨ ਵਾਲੇ ਵੀਰਾਂ ਨੂੰ ਅਲਟੋ ਕਾਰ ਕੱਢਦੇ ਹੁੰਦੇ ਆ ਆਈ ਸਮਾਹੀ, ਸੋ ਤੁਹਾਡੇ ਚੈਨਲ ਵਾਲੇ ਵੀ ਜਿਹੜੇ ਵੀਰ ਤੁਹਾਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਪਾ ਦੇਣਗੇ ਜਾਂ ਸਾਨੂੰ, ਉਹਨਾਂ ਨੂੰ ਵੀ ਆਪਾਂ ਉਹਦੇ 'ਚ ਕੂਪਨ ਦੇਵਾਂਗੇ ਸ਼ੇਅਰ ਵਾਲੀ ਸਕੀਮ 'ਚ।
ਅੱਛਾ। ਹਾਂ,
ਸੋ ਆਲਟੋ ਉਹ ਵੀ ਵੀਰ ਜਿੱਤ ਸਕਦਾ ਜਿਹੜੇ ਇਹ ਵੀਡੀਓ ਨੂੰ ਸ਼ੇਅਰ ਕਰਨਗੇ।
ਠੀਕ ਆ ਜੀ। ਕੂਪਨ ਫ੍ਰੀ ਹੁੰਦੇ ਨੇ ਜਮਾ ਸ਼ੇਅਰ ਕਰਨ, ਕੱਲਾ ਸ਼ੇਅਰ ਕਰਨ ਦੀ।
ਬਿਲਕੁਲ ਫ੍ਰੀ ਹੁੰਦੇ ਆ। ਦਸ ਦਸ ਗਰੁੱਪਾਂ 'ਚ ਸ਼ੇਅਰ ਕਰਕੇ ਤੁਸੀਂ ਕੂਪਨ ਲੈ ਸਕਦੇ ਹੋ।
ਠੀਕ ਆ ਜੀ, ਠੀਕ ਆ ਜੀ। ਅੱਛਾ, ਵੀ ਕੱਲੀ ਸ਼ੇਅਰ ਕਰਨੀ।
ਕੱਲਾ ਸ਼ੇਅਰ, ਕੱਲਾ ਸ਼ੇਅਰ ਕਰਕੇ ਤੁਸੀਂ ਆਲਟੋ ਜਿੱਤ ਸਕਦੇ ਹੋ।
ਠੀਕ ਆ ਜੀ, ਠੀਕ ਆ ਜੀ। ਆ ਵੀ
ਜੇ ਕਿਸੇ ਨੂੰ ਕੋਈ ਯਕੀਨ ਨਹੀਂ ਹੈ, ਇਕੱਤੀ ਜੁਲਾਈ ਨੂੰ ਮੈਂ ਮਰੂਤੀ ਕਾਰ ਦਿੱਤੀ ਸੀ, ਮੇਰਾ ਲਾਈਵ ਪਿਆ ਹੈਗਾ ਫੇਸਬੁੱਕ ਤੇ, ਉਹ ਚੈੱਕ ਕਰ ਸਕਦੇ ਹੋ।
ਹੂੰ
ਤੇ ਹੁਣ ਉੱਨੀ ਤਰੀਕ ਤੋਂ ਬਾਅਦ ਮੈਂ ਫੇਰ ਕੱਢਣ ਜਾ ਰਿਹਾ ਆਲਟੋ।
ਅੱਛਾ ਹੁਣ ਠੀਕ ਆ ਜੀ।
ਹਾਂ,
ਤੇ ਤੇ ਆਹ ਆਪਸ਼ਨ ਵੀ ਹੈਗੀ ਆ ਸ਼ੇਅਰ ਕਰਨ ਦੀ, ਤੁਹਾਨੂੰ ਗੱਡੀ ਬਾਈ ਦੇਊਗੀ ਦੇਊਗਾ। ਇਹ ਗੱਲਾਂ ਨਹੀਂ ਵੀ ਕੱਲੀ ਗੱਲ ਕਹਿਤੀ ਜਾਂ ਪਗਾਉਣੀ ਨਹੀਂ, ਠੀਕ ਆ ਨਾ ਜੀ?
ਨਹੀਂ ਗੱਲਾਂ ਇਕੱਤੀ ਜੁਲਾਈ ਨੂੰ ਆਪਣਾ ਪਿਆ ਹੈਗਾ,
ਹਾਂ, ਉਹ ਚੈੱਕ ਕਰ ਲਿਓ, ਸਰਚ ਕਰ ਲਿਓ ਇਹਨਾਂ ਨੇ।
ਬੰਦੇ ਦਾ ਨੰਬਰ ਦੇ ਦਾਂਗੇ।
ਠੀਕ ਆ। ਉਹ ਐ ਹੁੰਦਾ ਵੀ ਆਪਦੇ ਨੂੰ ਕੱਢਦੀ ਖਾਨੀ, ਇਹ ਤੁਹਾਡਾ ਚਾਹੇ ਕੋਲੇ ਆ ਕੇ ਰਿਜ਼ਲਟ ਦੇਖ ਲਿਓ ਆਪਦਾ ਲੈਬ ਜਮ।
ਹਾਂ, ਨਾ ਨਾ ਆਪਦੇ ਨੂੰ ਜਮੇ ਆਪਾਂ ਲਾਈਵ ਆਵਾਂਗੇ ਉਦਣ ਬਾਈ ਪੂਰਾ ਦਿਨ।
ਠੀਕ ਆ ਜੀ। ਤੇ ਆਹ ਸੀ ਅੱਜ ਦੀਆਂ ਗੱਡੀਆਂ ਮੇਰਾ ਭਰਾ, ਜੇ ਕੋਈ ਵੀ ਪਸੰਦ ਆ ਤਾਂ ਬਾਈ ਨੂੰ ਕੰਟੈਕਟ ਕਰ ਲਿਓ। ਆ ਬਾਈ ਕੋਲੇ ਅੱਗ ਵਰਗੀਆਂ ਗੱਡੀਆਂ ਦੀ ਲਾਈਨ ਖੜੀ ਆ। ਬਾਕੀ ਦੂਸਰੇ ਪਾਰਟ 'ਚ ਦਿਖਾਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, thank you.